ਜਿਹੜੇ IT cell ਕੰਮ ਕਰ ਰਹੇ ਪੰਜਾਬ 'ਚ, ਅਲੱਗ-ਅਲੱਗ ਪਾਰਟੀਆਂ ਦੇ IT cell ਕੰਮ ਕਰਦੇ, ਉਹ ਕੋਈ ਨਾ ਕੋਈ ਕਮੀ ਪੇਸ਼ੀ ਕੱਢ ਕੇ ਜਾਂ ਕੋਈ, ਦੇਖੋ ਜ਼ੁਬਾਨ ਹੈ ਜੀ, ਜ਼ੁਬਾਨ ਦੇ ਵਿੱਚ ਕਈ ਵਾਰੀ ਲੱਖ ਦੀ ਗੱਲ ਕਰੋੜ 'ਚ ਹੋ ਜਾਂਦੀ ਹੈ ਜਾਂ ਕਰੋੜ ਦੀ ਗੱਲ 100 'ਚ ਹੋ ਜਾਂਦੀ ਹੈ, ਜਾਂ ਆਪਾਂ ਕਈ ਵਾਰੀ ਕੋਈ ਨਾਂ ਦੇ ਵਿੱਚ ਕੋਈ ਹੇਰਾਫੇਰੀ ਹੋ ਜਾਂਦੀ ਹੈ। ਇਹ ਜ਼ੁਬਾਨ ਹੈ ਜੀ, ਹੈ ਨਾ? ਜ਼ੁਬਾਨ ਜਿਹੜੀ ਹੈ ਜੀ ਕਦੇ ਵੀ ਹੋ ਸਕਦੀ ਹੈ। ਤਾਂ ਮੈਂ ਇੱਕ ਚੈਨਲ ਹੈ ਜੀ, ਉਹਦੇ ਤੇ ਮੈਂ ਜਦੋਂ ਗੱਲ ਕਰ ਰਿਹਾ ਸੀ ਤਾਂ ਮੇਰੀ ਗਲਤੀ ਨਾਲ ਮੇਰੇ ਤੋਂ ਗਊ ਮਾਤਾ ਬਾਰੇ ਜਿਹੜਾ ਮੈਂ ਕਿਹਾ ਜਾਨਵਰ, ਹੈ ਨਾ, ਮੈਂ ਨਾਲ ਦੀ ਨਾਲ ਮਾਫੀ ਮੰਗੀ, ਮੈਂ ਕਿਹਾ ਸੌਰੀ ਜੀ, ਵੀ ਪੰਛੀ ਨਹੀਂ ਜਾਨਵਰ, ਠੀਕ ਹੈ ਨਾ ਜੀ। ਉਹਦੀ ਉਹ ਕਲਿੱਪ ਜਿਹਾ ਕੱਢ ਕੇ ਜੀ ਉਹ ਗਊ ਮਾਤਾ ਦੇ ਖੰਭ ਲਾ ਕੇ, ਠੀਕ ਹੈ ਨਾ ਜੀ, ਮੈਨੂੰ ਇੱਥੇ ਦੱਸਦਿਆਂ ਸ਼ਰਮ ਆ ਰਹੀ ਕਿ ਇਹ ਕਿੱਥੋਂ, ਮਤਲਬ ਸਾਡੇ ਇਲਾਕੇ ਦੇ ਵਿੱਚੋਂ ਉੱਦਾਂ ਕਹਿੰਦਾ ਜੀ ਮੈਂ ਗਊ ਮਾਤਾ ਦਾ ਬਹੁਤ ਵੱਡਾ ਭਗਤ ਹਾਂ, ਗਰੁੱਪਾਂ 'ਚ ਪਾ ਰਿਹਾ ਜੀ, ਹਾ ਹਾ ਹੀ ਹੀ ਕਰ ਰਿਹਾ। ਮੈਂ ਉਹਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਜੀ ਤੁਸੀਂ ਇਹ ਸਤਿਕਾਰ ਕਰਦੇ ਹੋ ਗਊ ਮਾਤਾ ਦਾ? ਤੁਸੀਂ ਧੰਨਵਾਦ ਤਾਂ ਕੀ ਕਰਨਾ ਕਿ ਤੁਸੀਂ ਗਊ ਮਾਤਾ ਦਾ ਮੁੱਦਾ ਵਿਧਾਨ ਸਭਾ ਚੱਕਿਆ ਤੁਸੀਂ, ਮੈਂ ਕਿਹਾ ਸਗੋਂ ਉਲਟਾ ਮਜ਼ਾਕ ਕਰ ਰਹੇ ਹੋ। ਕਹਿੰਦੇ ਨਹੀਂ ਜੀ ਗਲਤੀ ਹੋ ਗਈ ਜੀ, ਮਾਫ ਕਰ ਦਿਓ। ਮੈਂ ਕਿਹਾ ਜੀ ਰਾਸ਼ਟਰੀ ਪੰਛੀ, ਨਾਲ ਦੀ ਨਾਲ ਮੈਂ ਕਿਹਾ ਸੌਰੀ, ਪੰਛੀ ਨਹੀਂ ਜੀ ਜਾਨਵਰ। ਪ੍ਰੋ ਪੰਜਾਬ, ਉਹਨਾਂ ਤੇ ਪੂਰੀ ਪਈ ਹੈ ਇੰਟਰਵਿਊ ਸਾਰੀ, ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਸਾਰਾ ਕੁਝ ਪਿਆ ਜੀ। ਉਹ ਤੁਸੀਂ ਕਹੋ ਤਾਂ ਉਹ 'ਚੋਂ ਕਲਿੱਪ ਕੱਢ ਕੇ ਤੁਸੀਂ ਦੇਖ ਵੀ ਸਕਦੇ ਹੋ। ਸੋ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਨ ਵਾਲੇ ਲੋਕ ਨੇ, ਜਿਨ੍ਹਾਂ ਦਾ ਕੰਮ ਹੀ ਸਿਰਫ ਸੋਸ਼ਲ ਮੀਡੀਆ ਤੇ ਪੈਸੇ ਕਮਾਉਣਾ ਕਿ ਸਾਡੇ ਵਿਊ ਕਿਵੇਂ ਆਉਣਗੇ, ਸਾਨੂੰ YouTube ਤੇ ਕਿਵੇਂ ਵਿਊ ਆਉਣਗੇ, ਵੀ ਦੇਵ ਮਾਨ ਦੀ ਕੋਈ ਕਮੀ ਪੇਸ਼ੀ ਲੱਭ ਲਈ, ਕਿਸੇ ਹੋਰ MLA ਦੀ, ਕਿਸੇ ਮੰਤਰੀ ਦੀ ਲੱਭ ਲਈ, CM ਸਾਹਿਬ ਤੇ ਟਰੋਲ ਕਰੀ ਜਾਂਦੇ ਨੇ, ਠੀਕ ਹੈ ਨਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੋਈ ਚੰਗੇ ਕੰਮ ਬਾਰੇ ਸੋਚਿਆ ਕਰੋ, ਇੱਦਾਂ ਨਹੀਂ ਘਰ ਚੱਲਦੇ ਹੁੰਦੇ ਵੀ ਤੁਸੀਂ ਕਿਸੇ ਦੀ ਕੋਈ ਨੈਗੇਟਿਵਿਟੀ ਕੱਢ ਕੇ ਉਹਦੇ ਵਿਊ ਬਣਾਉਣ ਕੇ ਤੁਸੀਂ ਆਪਣਾ ਘਰ ਚਲਾਉਣਾ ਚਾਹੋਗੇ ਫੇਸਬੁੱਕ ਦੇ ਜ਼ਰੀਏ ਜਾਂ YouTube ਦੇ ਜ਼ਰੀਏ। ਇੱਦਾਂ ਨਾ ਕਰੋ, ਤੁਸੀਂ ਸਾਡੇ ਭਰਾ ਹੋ, ਚੰਗੀ ਗੱਲ ਜਿਹੜੀ ਆ, ਠੀਕ ਹੈ ਨਾ, ਤੇ ਉਹਨੂੰ ਪ੍ਰਮੋਟ ਕਰੋ ਤੁਸੀਂ। ਆਪਾਂ ਆਪਣੇ ਪੰਜਾਬ ਲਈ ਸੁਹਿਰਦ ਰਹੀਏ। ਮੈਂ ਉਹਨਾਂ ਦੇ ਚੜ੍ਹਦੀ ਕਲਾ ਲਈ ਵੀ ਦੁਆ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਸੋਝੀ ਦੇਵੇ। ਔਰ ਇਸ ਕਿਸਮ ਦੀ ਜਿਹੜੀ ਪੋਲਿਟਿਕਸ ਹੈ ਨਾ ਜੀ, ਅੱਜ ਵੀ ਮੈਂ ਕਿਸੇ ਕੈਨੇਡਾ ਦੇ ਕਿਸੇ ਰੇਡੀਓ ਤੇ ਸੁਣ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਦੇ ਵਿੱਚ ਔਰ ਪੱਤਰਕਾਰਤਾ ਦੇ ਵਿੱਚ ਕੁਝ ਪੱਤਰਕਾਰ ਐਸੇ ਨੇ ਜੀ ਜਿਹੜੇ ਮਤਲਬ ਖਾਮਖਾਹ, ਇੱਕ ਹੁੰਦਾ ਨਾ ਜੀ ਲੌਜੀਕਲੀ, ਬਹੁਤ ਸਤਿਕਾਰਯੋਗ ਨੇ ਪੱਤਰਕਾਰ ਭਾਈਚਾਰਾ, ਮੈਂ ਸਭ ਦਾ ਸਤਿਕਾਰ ਕਰਦਾ, ਬਹੁਤ ਅੱਛੇ ਮੁੱਦੇ ਲੈ ਕੇ ਆਉਂਦੇ ਨੇ, ਬੜੇ ਅੱਛੇ ਤਰੀਕੇ ਨਾਲ ਗੱਲ ਕਰਦੇ ਨੇ ਔਰ ਲੌਜੀਕਲੀ ਗੱਲ ਕਰਦੇ ਨੇ। ਕੁਝ ਪੱਤਰਕਾਰ ਐਸੇ ਨੇ ਜਿਹੜੇ ਜਾਅਲੀ ਨੇ ਜੀ, ਜਿਹਨੂੰ ਪੀਲੀ ਪੱਤਰਕਾਰਤਾ ਕਹਿੰਦੇ ਆ। ਉਹਨਾਂ ਕੋਲੇ ਨਾ ਤਾਂ ਲਾਇਸੈਂਸ ਹੈ ਜੀ, ਕੁਝ ਨਹੀਂ ਹੈਗਾ, ਬਸ ਦੋ ਤਾਰਾਂ ਲਾਈਆਂ ਜੀ, ਕਦੇ ਐਂ ਨੂੰ ਚਲੇ, ਕਦੇ ਐਂ ਨੂੰ ਚਲੇ ਗਏ, ਸਾਰਾ ਦਿਨ ਵਿਹਲੇ ਨੇ ਜੀ ਉਹ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਭਰਾਵੋ, ਜੇ ਤੁਸੀਂ ਕੰਮ ਕਰਨਾ, ਤੁਹਾਡੇ ਲਈ ਰੋਜ਼ੀ ਰੋਟੀ ਹੋ ਸਕਦੀ ਹੈ, ਤੁਹਾਡੇ ਲਈ ਵਿਊ ਹੋ ਸਕਦੇ ਆ ਜੀ। ਇੱਕ ਚੁਣਿਆ ਹੋਇਆ ਨੁਮਾਇੰਦਾ ਜਾਂ ਇੱਕ ਚੁਣੀ ਹੋਈ ਸਰਕਾਰ ਜਾਂ ਕੋਈ ਵੀ ਸਮਾਜ ਦਾ ਉਹ ਵਿਅਕਤੀ ਜਿਹੜਾ ਜ਼ਿੰਮੇਵਾਰੀ ਨਾਲ ਕਿਸੇ ਅਹੁਦੇ ਤੇ ਬੈਠਾ, ਤੁਸੀਂ ਉਹਦੀ ਨੈਗੇਟਿਵਿਟੀ ਫੈਲਾਉਣ ਦੀ ਬਜਾਏ ਤੁਸੀਂ ਕੋਈ ਚੰਗੀ ਪੋਜ਼ਿਟਿਵਿਟੀ ਵਾਲੀ ਗੱਲ ਨੇ ਜੀ। ਹੋਰ ਹੋਰ ਵਿਰੋਧੀ ਕੀ ਨੇ, ਉਹ ਤਾਂ ਭਾਲਦੇ ਰਹਿੰਦੇ ਨੇ ਜੀ। ਉਹ ਤਾਂ ਮੈਨੂੰ ਯਾਦ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਬਾਦਲ ਸਾਹਿਬ ਬਾਰੇ, ਸੁਖਬੀਰ ਸਿੰਘ ਬਾਦਲ ਜੀ ਬਾਰੇ, ਮਜੀਠੀਆ ਸਾਹਿਬ ਬਾਰੇ, ਕੈਪਟਨ ਅਮਰਿੰਦਰ ਸਿੰਘ ਜੀ ਬਾਰੇ, ਹੈ ਨਾ, ਕਾਂਗਰਸ ਬਾਰੇ, BJP ਬਾਰੇ, ਅਕਾਲੀ ਦਲ ਬਾਰੇ ਬਹੁਤ ਹਾਸੀ ਮਜ਼ਾਕ, ਪੋਸਟਾਂ, ਇਹ ਉਹ ਸਾਰਾ, ਇਹ ਗਲਤ ਹੈ ਜੀ।
ਤੁਸੀਂ ਅਸੂਲਾਂ ਦੀ ਰਾਜਨੀਤੀ ਕਰੋ, ਤੁਸੀਂ ਮੁੱਦਿਆਂ ਦੀ ਰਾਜਨੀਤੀ ਕਰੋ, ਠੀਕ ਹੈ ਨਾ? ਇੱਦਾਂ ਚੰਗੀ ਗੱਲ ਨਹੀਂ ਜੀ, ਕਿਸੇ ਦਾ ਉੱਦਾਂ ਹੀ ਮਜ਼ਾਕ ਬਣਾਉਣਾ ਜਾਂ ਉਹ ਕਰਨਾ, ਇਹ ਕੋਈ ਚੰਗੀ ਗੱਲ ਨਹੀਂ। ਕਈ ਤਾਂ ਵਿਹਲੇ ਨੇ ਜੀ, ਠੀਕ ਹੈ ਨਾ, ਸਾਰਾ ਦਿਨ ਫੇਸਬੁੱਕ ਤੇ ਕਮੈਂਟੋ ਕਮੈਂਟੀ, ਕਮੈਂਟੋ ਕਮੈਂਟੀ, ਘਰ 'ਚ ਉਹਨਾਂ ਦੇ ਟਾਈਮ ਸਿਰ ਰੋਟੀ ਨਹੀਂ ਮਿਲਦੀ ਉਹਨਾਂ ਨੂੰ ਜੀ, ਠੀਕ ਹੈ ਨਾ ਜੀ? ਤੇ ਦੂਜੇ ਨੂੰ ਉਹ ਸਲਾਹਾਂ ਦਿੰਦੇ ਰਹਿਣਗੇ, ਕਿਉਂਕਿ ਫੇਸਬੁੱਕ ਦੇ ਸਲਾਹਕਾਰ ਬਹੁਤ ਨੇ ਜੀ, ਸਲਾਹਕਾਰ ਚੰਗਾ, ਪਰ ਜਿਹੜੇ ਫੇਸਬੁੱਕ ਤੇ ਪੋਜ਼ਿਟਿਵਿਟੀ ਵਾਲੇ ਨੇ, ਉਹ ਬਹੁਤ ਅੱਛੇ ਲੋਕ ਨੇ ਜੀ, ਮੈਂ ਉਹਨਾਂ ਨੂੰ ਮੁਬਾਰਕਬਾਦ ਦੇਨਾ। ਸੋ ਜਿਹੜੇ ਚੰਗੇ ਪੱਤਰਕਾਰ ਨੇ, ਉਹਨਾਂ ਲਈ ਸਾਡਾ ਸਿਰ ਵੀ ਝੁਕਦਾ, ਅਸੀਂ ਪੂਰਾ ਮਾਣ ਸਤਿਕਾਰ ਵੀ ਕਰਦੇ ਹਾਂ। ਜਿਹੜੇ ਇਸ ਕਿਸਮ ਦੇ ਕੁਝ ਲੋਕ ਨੇ, ਜਿਨ੍ਹਾਂ ਦਾ ਸਿਰਫ ਕੰਮ ਹੀ ਮਤਲਬ ਆਪਣੇ ਵਿਊਆਂ ਤੱਕ ਹੈ ਜੀ, ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਜੀ, ਕੋਈ ਪਾਰਟੀ ਨਾਲ ਲੈਣ ਦੇਣ ਨਹੀਂ, ਕੋਈ ਪੰਜਾਬ ਨਾਲ ਲੈਣ ਦੇਣ ਨਹੀਂ, ਕਿਸੇ ਦੀ ਇੱਜ਼ਤ ਦਾ ਕੋਈ ਨਹੀਂ, ਕੁਛ ਨਹੀਂ ਉਹਨਾਂ ਨੂੰ ਜੀ। ਬਸ ਉਹਨਾਂ ਨੂੰ ਇਹ ਹੈ ਕਿ ਵੀ ਸਾਡੇ ਵਿਊ ਕਿਵੇਂ ਆਉਣਗੇ ਜੀ, ਵਿਊਆਂ ਦੀ ਲੜਾਈ ਚੱਲ ਰਹੀ ਹੈ ਵੀ ਉਹਦੇ ਵਿਊ ਵੱਧ ਆ ਗਏ, ਮੇਰੇ ਵਿਊ ਘੱਟ ਕਿਵੇਂ, ਵੀ ਮੈਂ ਕਿਵੇਂ ਵਧਾਵਾਂ। ਉਹ ਚੱਕਰ 'ਚੋਂ ਬਾਹਰ ਨਿਕਲੋ। ਜ਼ਮੀਨੀ ਲੈਵਲ ਤੇ ਪੱਤਰਕਾਰਤਾ ਬਹੁਤ ਵੱਡਾ ਇੱਕ ਚੌਥਾ ਸਤੰਭ ਕਹਿੰਦੇ ਆਪਾਂ ਦੇਸ਼ ਦਾ, ਠੀਕ ਹੈ ਨਾ? ਰਾਜਨੀਤੀ ਦੇ ਵਿੱਚ ਪੱਤਰਕਾਰਤਾ ਇੱਕ ਬਹੁਤ ਵੱਡਾ ਉੱਚਾ ਸੁੱਚਾ ਰੁਤਬਾ ਹੈ ਜੀ ਇੱਕ। ਆਪਾਂ ਇਹਨੂੰ ਬਰਕਰਾਰ ਰੱਖੀਏ ਔਰ ਆਪਣਾ ਦੇਸ਼ ਜਿਹੜਾ ਸਭ ਤੋਂ ਵੱਡਾ ਲੋਕਤੰਤਰ ਆ, ਇਹਦੇ ਵਿੱਚ ਸਭ ਦਾ ਰਾਈਟ ਹੈ ਜੀ, ਸਭ ਨੂੰ ਬੋਲਣ ਦਾ ਹੱਕ ਆ, ਸਾਰੇ ਬੋਲੋ। ਪਰ ਜੇ ਆਪਾਂ ਆਪਣੇ ਦੇਸ਼ ਲਈ ਬੋਲਾਂਗੇ, ਆਪਾਂ ਆਪਣੀ ਇਨਸਾਨੀਅਤ ਲਈ ਬੋਲਾਂਗੇ, ਆਪਣੇ ਭਾਈਚਾਰੇ ਲਈ ਬੋਲਾਂਗੇ, ਚੰਗੀ ਚੀਜ਼ ਲਈ ਬੋਲਾਂਗੇ, ਮੇਰੇ ਖਿਆਲ ਪੋਜ਼ਿਟਿਵ ਹੋ ਜਾਣੀ ਹੈ। ਜੇ ਆਪਾਂ ਨੈਗੇਟਿਵ ਬੋਲਾਂਗੇ ਜੀ, ਤਾਂ ਨੈਗੇਟਿਵ ਠੀਕ ਹੈ ਵੀ ਅੱਜ ਹੋ ਸਕਦਾ ਵੀ ਤੁਹਾਨੂੰ ਵਿਊ ਆ ਜਾਣਗੇ ਹਜ਼ਾਰਾਂ ਜਾਂ ਲੱਖਾਂ ਦੀ ਗਿਣਤੀ ਦੇ ਵਿੱਚ, ਪਰ ਉਹ ਦੋ ਦਿਨਾਂ ਬਾਅਦ ਕਿਸੇ ਨੇ ਯਾਦ ਨਹੀਂ ਰੱਖਣਾ, ਠੀਕ ਹੈ ਨਾ? ਫਿਰ ਪੋਜ਼ਿਟਿਵਿਟੀ ਵਾਲੀ ਜ਼ਿੰਦਗੀ ਬਤੀਤ ਕਰੋ, ਅੱਛੀ ਜ਼ਿੰਦਗੀ ਬਤੀਤ ਕਰੋ, ਕਿਉਂਕਿ ਬਾਬਾ ਬੁੱਲ੍ਹੇ ਸ਼ਾਹ ਨੇ ਕਿਹਾ ਕਿ ਉੱਥੇ ਅਮਲਾਂ ਦਾ ਹੋਣਾ ਹੈ ਨਿਬੇੜਾ, ਕਿਸੇ ਨੇ ਤੇਰੀ ਜਾਤ ਪੁੱਛਣੀ। ਪਰ ਬਾਬੇ ਦੀ ਦਰਗਾਹ ਦੇ ਵਿੱਚ ਜਦੋਂ ਫੈਸਲਾ ਹੋਣਾ ਨਾ ਜੀ, ਫਿਰ ਇਹੋ ਜਿਹੇ ਵਿਊ ਵਾਲੇ ਸਾਰੇ ਸਾਈਡ 'ਚ ਕੱਢ ਲੈਣੇ ਆ ਵੀ ਆ ਜਾਓ ਜਰਾ ਇੱਧਰ, ਠੀਕ ਹੈ ਨਾ ਜੀ? ਸੋ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇੱਦਾਂ ਟਰੋਲ ਕਰਨਾ, ਕੋਈ ਮਜ਼ਾਕ ਕਰਨਾ ਜਾਂ ਕੀ ਕਰਨਾ, ਉਹਦੇ ਲਈ ਕੋਈ ਬਾਹਲੀ ਸਿਆਣੀ ਗੱਲ ਨਹੀਂ। ਆਪਾਂ ਸਿਆਣੇ ਬਣ ਕੇ ਆਪਾਂ ਕੋਈ ਚੰਗੀ, ਠੀਕ ਹੈ, ਕਮੀਆਂ ਪੇਸ਼ੀਆਂ ਨੇ, ਮੈਂ ਮੰਨਦਾ ਜੀ, ਜ਼ੁਬਾਨ ਹੈ ਥਿੜਕ ਜਾਂਦੀ ਹੈ, ਮੇਰੇ 'ਚ ਹਜ਼ਾਰ ਕਮੀਆਂ ਪੇਸ਼ੀਆਂ ਹੋਣਗੀਆਂ, ਮੈਂ ਉਹਦੇ ਲਈ ਮਾਫੀ ਚਾਹੁੰਦਾ ਜੀ, ਠੀਕ ਹੈ ਨਾ? ਪਰ ਆਪਣੀ ਭਾਵਨਾ ਇਹ ਨਹੀਂ ਜੀ, ਗਊ ਮਾਤਾ ਲਈ ਮੇਰੀ ਭਾਵਨਾ ਹੈ ਕਿ ਗਊ ਮਾਤਾ ਦਾ ਸਤਿਕਾਰ ਹੋਵੇ, ਗਊ ਮਾਤਾ ਦਾ ਸਤਿਕਾਰ ਕਰੀਏ, ਗਊ ਮਾਤਾ ਦੇ ਨਾਲ ਕਿਸੇ ਦਾ ਕੋਈ ਪਰਿਵਾਰ ਨਾ ਉਜੜੇ, ਗਊ ਮਾਤਾ ਦੀ ਪ੍ਰੋਪਰ ਰੱਖਿਆ ਹੋਵੇ, ਠੀਕ ਹੈ ਨਾ? ਆਪਾਂ ਕੱਲਾ ਕੱਲਾ ਗੱਲਾਂ 'ਚ ਨਾ ਕਰੀਏ, ਆਪਾਂ ਨੂੰ ਓਰੀਜਨੈਲਿਟੀ ਦੇ ਤੌਰ ਤੇ, ਅਸਲੀਅਤ ਦੇ ਤੌਰ ਤੇ ਇਹਨੂੰ ਪ੍ਰੋਪਰ ਤਰੀਕੇ ਨਾਲ ਕਰੀਏ। ਸਰਕਾਰਾਂ ਨੇ ਜੀ, ਦੋ ਸਰਕਾਰਾਂ ਨੇ ਜੀ, ਇੱਕ ਸਰਕਾਰ ਤਾਂ ਜਿਹੜੀ ਲੋਕ ਵੋਟਾਂ ਪਾ ਕੇ ਚੁਣਦੇ ਆ, ਠੀਕ ਹੈ, ਇੱਕ ਸਰਕਾਰ ਆ ਜਿਹੜੀ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦਾ ਦਰਬਾਰ ਹੈ ਜੀ, ਬਾਬੇ ਨਾਨਕ ਦਾ ਦਰਬਾਰ ਆ, ਮੇਰੇ ਰਾਮ ਦਾ ਦਰਬਾਰ ਆ, ਭਗਵਾਨ ਕ੍ਰਿਸ਼ਨ ਦਾ ਦਰਬਾਰ ਆ ਜੀ, ਉੱਥੋਂ ਚੱਲਦੀ ਆ ਸਰਕਾਰ, ਉੱਥੇ ਆਪਾਂ ਜਵਾਬਦੇਹ ਆ ਜੀ, 24 ਘੰਟੇ ਕੈਮਰੇ ਚੱਲਦੇ ਨੇ ਜੀ, ਠੀਕ ਹੈ ਨਾ? ਉੱਥੇ ਕਿਤੇ ਨਾ ਕਿਤੇ ਤੁਹਾਨੂੰ ਇਹ ਚੀਜ਼ ਜ਼ਰੂਰ ਮਹਿਸੂਸ ਹੋਊਗੀ ਕਿ ਆਪਾਂ ਕੀ ਕੀਤਾ ਜ਼ਿੰਦਗੀ ਦੇ ਵਿੱਚ। ਜ਼ਿੰਦਗੀ ਬਹੁਤ ਛੋਟੀ ਜਿਹੀ ਜ਼ਿੰਦਗੀ ਹੈ ਜੀ, ਆਪਾਂ ਇਹਨਾਂ ਕੰਮਾਂ 'ਚ ਨਾ ਪੈ ਕੇ ਆਪਾਂ ਕੰਮ ਦੀ ਗੱਲ ਕਰੀਏ, ਮੁੱਦੇ ਦੀ ਗੱਲ ਕਰੋ। ਜੇ ਮੇਰੇ 'ਚ ਕੋਈ ਕਮੀ ਹੈ, ਮੇਰੇ ਕੰਮ 'ਚ ਕਮੀ ਹੈ, ਕੁਝ ਤੁਸੀਂ ਕਹਿ ਸਕਦੇ ਹੋ ਜੀ, ਮੈਂ ਸਿਰ ਝੁਕਾ ਕੇ ਉਹ ਗੱਲ ਮੰਨੂਗਾ ਔਰ ਉਹਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਨਾ?